ਖੁਸ਼ਖਬਰੀ ਹੈ ਦੋਸਤੋ, ETT 2364 big news ਸਾਹਮਣੇ ਆ ਚੁੱਕੀ ਹੈ। ਹਾਈ ਕੋਰਟ ਨੇ ਕਿਹਾ ਹੈ ਕਿ ਜਲਦੀ ਤੋਂ ਜਲਦੀ ਭਰਤੀ ਪੂਰੀ ਕੀਤੀ ਜਾਵੇ ਤੇ ਉਹਨਾਂ ਨੇ ਇਸ ਭਰਤੀ ਨੂੰ ਹਰੀ ਝੰਡੀ ਵੀ ਦੇ ਦਿੱਤੀ, ਕਿਉਂਕਿ ਇਹ ਭਰਤੀ ਤੇ ਰਿਟ ਲੱਗੀ ਹੋਈ ਸੀ, ਜਿਸ ਕਾਰਨ ਭਰਤੀ ਨੂੰ ਰੋਕਿਆ ਗਿਆ ਸੀ। ਤੇ ਇਹਦੇ ਵਿੱਚ ਹੁਣ ਬੀਏ ਦੇ ਜਿਹੜੇ 5 ਨੰਬਰ ਪਹਿਲਾਂ ਕਹਿ ਗਏ ਸੀ ਦਿੱਤੇ ਜਾਣਗੇ ਤੇ 18 ਮਹੀਨਿਆਂ ਦੇ ਕੋਰਸ DILD ਵਾਲੇ ਬੱਚਿਆਂ ਨੂੰ, ਉਹਨਾਂ ਦਾ ਕੀ ਕਰਨਾ ਹੈ, ਉਹ ਵੀ ਇਸ ਫਾਈਨਲ ਦੇ ਵਿੱਚ ਰਿਜ਼ਲਟ ਦੇ ਵਿੱਚ ਕੱਢ ਦਿੱਤਾ ਗਿਆ ਵੀ ਹੁਣ ਉਹਨਾਂ ਦਾ ਕੀ ਹੋਵੇਗਾ, ਕਿਉਂਕਿ ਇਸ ਤੋਂ ਬਾਅਦ ਹੁਣ ਭਰਤੀ ਹੋਣੀ ਹੈ ਪੂਰੀ। ਤੇ ਇਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ 2364 ਦੀ ਕਿਹੜੀ ਲੇਟੈਸਟ update ਹੈ, ਉਹਨਾਂ ਬਾਰੇ ਵੀ ਕੀ ਕਿਹਾ, ਸਾਰਾ ਕੁਝ ਦੱਸਾਂਗੇ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਤੇ ਜੇਕਰ ਕੋਈ ਐਕਸਟਰਾ ਜਾਣਕਾਰੀ ਤੁਹਾਡੇ ਕੋਲ ਵੀ ਹੋਵੇ ਤਾਂ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਤਾਂ ਦੇਖੋ ਜੀ, ਇੱਥੇ ਲਿਖਿਆ 13 ਜੁਲਾਈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ETT 2364 ਭਰਤੀ ਦੇ ਨਤੀਜੇ ਜਾਰੀ ਕਰਨ ਤੇ ਲੱਗੀ ਰੋਕ ਨੂੰ ਹਟਾ ਦਿੱਤਾ। ਇੱਥੇ ਜ਼ਿਕਰਯੋਗ ਹੈ ਕਿ 11 ਜੁਲਾਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ 2364 ਭਰਤੀ ਤੇ ਲੱਗੀਆਂ ਤੇ ਉਹਨਾਂ ਸਾਰੀਆਂ ਯਾਚਕਾਵਾਂ ਨੂੰ ਖਾਰਜ ਕਰ ਦਿੱਤਾ, ਜਿਨ੍ਹਾਂ ਕਰਕੇ ਭਰਤੀ ਦੇ ਨਤੀਜੇ ਜਾਰੀ ਕਰਨ ਤੇ ਰੋਕ ਲਗਾਈ ਸੀ। ਇਸ ਭਰਤੀ ਦੇ ਯੋਗ ਉਮੀਦਵਾਰਾਂ ਨੇ ਉਸ ਸਮੇਂ ਸੁੱਖ ਦਾ ਸਾਹ ਲਿਆ, ਜਦੋਂ 11 ਜੁਲਾਈ ਨੂੰ ਲੰਬੀ ਚੱਲੀ ਸੁਣਵਾਈ ਦੌਰਾਨ ਹਾਈ ਕੋਰਟ ਨੇ 2364 ਭਰਤੀ ਦੇ ਉਮੀਦਵਾਰਾਂ ਦੇ ਨਿਯੁਕਤੀ ਪੱਤਰਾਂ ਦੇ ਸਾਰੇ ਰਾਸਤੇ ਖੋਲ੍ਹ ਦਿੱਤੇ। ਭਰਤੀ ਮਾਰਚ 2020 ਵਿੱਚ ਆਈ ਸੀ। ਉਸ ਤੋਂ ਬਾਅਦ ਵਿੱਚ ਵਿਭਾਗ ਵੱਲੋਂ ਦੁਬਾਰਾ ਪੇਪਰ ਲੈਣ ਉਪਰੰਤ ਕਾਉਂਸਲਿੰਗ ਵੀ ਸ਼ੁਰੂ ਕੀਤੀ ਗਈ, ਠੀਕ ਹੈ ਜੀ। ਪਰ ਕੁਝ ਨਿਯੁਕਤੀਆਂ ਨੂੰ ਲੈ ਕੇ 2364 ਭਰਤੀ ਵਿੱਚ ਉਲਝੀ ਹੋਈ ਸੀ। ਉਮੀਦਵਾਰ ਅਜੇ ਤੱਕ ਨਿਯੁਕਤੀ ਪੱਤਰ ਨੂੰ ਤਰਸ ਰਹੇ ਸਨ, ਪਰ 11 ਜੁਲਾਈ ਨੂੰ ਸਾਰੀਆਂ ਰੋਕਾਂ ਹਟਾਉਂਦੇ ਇਸ ਭਰਤੀ ਦੇ ਸਾਰੇ ਰਸਤੇ ਖੋਲ੍ਹ ਦਿੱਤੇ ਹਨ। ਇਸ ਮੌਕੇ ਆ ਸਾਰੇ ਵੀ ਜੋ ਵੀ ਸੀ ਆਪਣੇ ਪ੍ਰਧਾਨ ਯੂਨੀਅਨ ਦੇ, ਉਹ ਸਾਰੇ ਮੌਜੂਦ ਸੀ। ਸੋ ਦੋਸਤੋ, ਹੁਣ ਜਲਦ ਤੋਂ ਜਲਦ ਤੁਹਾਨੂੰ ਦਿੱਤੇ ਜਾਣਗੇ ਨਿਯੁਕਤੀ ਪੱਤਰ, ਸੋ ਉਹਨਾਂ ਨੂੰ ਵਧਾਈ ਹੋਵੇ। ਸੋ ਉਹਨਾਂ ਨੇ ਸਾਰੀਆਂ ਰਿਟਾਂ ਰੂਟਾਂ ਜਿਹੀਆਂ ਹਟਾ ਦਿੱਤੀਆਂ ਨੇ ਵੀ ਹਾਂਜੀ, 5 ਨੰਬਰ ਦਿੱਤੇ ਜਾਣ, DLD ਵਾਲਿਆਂ ਨੂੰ ਐਡ ਕੀਤਾ ਜਾਵੇ, ਸਭ ਨੂੰ ਚੱਕ ਕੇ ਮਾਰਿਆ ਹੈ ਪਾਸੇ। ਹੁਣ ਸਿਰਫ ਲੱਗਣਗੇ ETT ਵਾਲੇ ਅਧਿਆਪਕ 2364। ਤਾਂ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਦੱਬ ਕੇ ਸ਼ੇਅਰ। ਤੇ ਜੇਕਰ ਤੁਹਾਡੀ ਵੀ ਕੋਈ ਰਾਏ ਹੋਵੇ ਇਸ ਵੀਡੀਓ ਦੇ ਬਾਰੇ, ਇਸ ਫੈਸਲੇ ਦੇ ਬਾਰੇ, ਤਾਂ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੱਸਣਾ ਹੈ। ਤੇ ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ।